ਧੀਆਂ ਭੈਣਾਂ ਹੁੰਦੀਆਂ ਸ਼ਿੰਗਾਰ ਵਿਹੜਿਆਂ ਦਾ, ਰੱਜ ਰੱਜ ਲੈਂਦੀਆਂ ਪਿਆਰ ਵਿਹੜਿਆਂ ਦਾ। ਧੀਆਂ ਭੈਣਾਂ ਹੁੰਦੀਆਂ ਸ਼ਿੰਗਾਰ ਵਿਹੜਿਆਂ ਦਾ, ਰੱਜ ਰੱਜ ਲੈਂਦੀਆਂ ਪਿਆਰ ਵਿਹੜਿਆਂ ਦਾ। ਸਾਉਣ ਦਾ ਮਹੀਨਾ ਜਦੋਂ ਪਾਉਂਦਾ ਫੇਰੀਆਂ, ਬੋਲੀਆਂ ਤੇ ਗਿੱਧਾ ਗੰਨੇ ਦੀਆਂ ਗਨੇਰੀਆਂ, ਬੋਲੀਆਂ ਤੇ ਗਿੱਧਾ ਗੰਨੇ ਦੀਆਂ ਗਨੇਰੀਆਂ। ਧੂੜਾਂ ਪੱਟੇ ਤੀਆਂ ਦਾ ਤਿਉਹਾਰ ਵਿਹੜਿਆਂ ਦਾ, ਧੂੜਾਂ ਪੱਟੇ ਤੀਆਂ ਦਾ ਤਿਉਹਾਰ ਵਿਹੜਿਆਂ ਦਾ। ਧੀਆਂ ਭੈਣਾਂ ਹੁੰਦੀਆਂ ਸ਼ਿੰਗਾਰ ਵਿਹੜਿਆਂ ਦਾ। ਪੜ੍ਹ ਲਿਖ ਉੱਚੇ ਉੱਚੇ ਰੁਤਬੇ ਨੇ ਪਾਉਂਦੀਆਂ, ਪੜ੍ਹ ਲਿਖ ਉੱਚੇ ਉੱਚੇ ਰੁਤਬੇ ਨੇ ਪਾਉਂਦੀਆਂ, ਚੱਲਦੀ ਮਧਾਣੀ ਕੁੰਭਕਾਰ ਨੇ ਲਿਆਉਂਦੀਆਂ। ਚਾਰੇ ਪਾਸੇ ਵਿੱਚ ਫੁਨਕਾਰ ਵਿਹੜਿਆਂ ਦਾ, ਧੀਆਂ ਭੈਣਾਂ ਹੁੰਦੀਆਂ ਸ਼ਿੰਗਾਰ ਵਿਹੜਿਆਂ ਦਾ। ਕਰਦੀਆਂ ਤਨੋਂ ਮਨੋਂ ਸੇਵਾ ਮਾਪਿਆਂ ਦੀ, ਮੋਹ ਵਿੱਚ ਖਾਂਦੀਆਂ ਨੇ ਮੇਵਾ ਮਾਪਿਆਂ ਦੀ। ਹੁੰਦੀਆਂ ਨੇ ਵੱਡਾ ਸੇਵਾਦਾਰ ਵਿਹੜਿਆਂ ਦਾ, ਧੀਆਂ ਭੈਣਾਂ ਹੁੰਦੀਆਂ ਸ਼ਿੰਗਾਰ ਵਿਹੜਿਆਂ ਦਾ, ਧੀਆਂ ਭੈਣਾਂ ਹੁੰਦੀਆਂ ਸ਼ਿੰਗਾਰ ਵਿਹੜਿਆਂ ਦਾ। ਦਾਦੇ ਅਤੇ ਦਾਦੀ ਕੋਲੋਂ ਪਿਆਰ ਲੈਂਦੀਆਂ, ਦਾਦੇ ਅਤੇ ਦਾਦੀ ਕੋਲੋਂ ਪਿਆਰ ਲੈਂਦੀਆਂ, ਦੁੱਖ ਸੁੱਖ ਹੱਸ ਕੇ ਸਹਾਰ ਲੈਂਦੀਆਂ, ਰਹਿੰਦੀਆਂ ਨੇ ਬਣ ਕੇ ਬਹਾਰ ਵਿਹੜਿਆਂ ਦਾ, ਧੀਆਂ ਭੈਣਾਂ ਹੁੰਦੀਆਂ ਸ਼ਿੰਗਾਰ ਵਿਹੜਿਆਂ ਦਾ। ਮੋਹ ਲੈਣ ਸਾਕ ਤੇ ਸਬੰਧੀ ਸਾਰਿਆਂ ਨੂੰ, ਵੱਡੇ ਛੋਟੇ ਚਾਚੇ ਅਤੇ ਤਾਏ ਪਿਆਰਿਆਂ ਨੂੰ, ਵੱਡੇ ਛੋਟੇ ਚਾਚੇ ਅਤੇ ਤਾਏ ਪਿਆਰਿਆਂ ਨੂੰ, ਮਹਿਕਾਂ ਨਾਲ ਵੰਡੇ ਗੁਲਜ਼ਾਰ ਵਿਹੜਿਆਂ ਦਾ, ਧੀਆਂ ਭੈਣਾਂ ਹੁੰਦੀਆਂ ਬਹਾਰ ਵਿਹੜਿਆਂ ਦਾ। ਇਹਨਾਂ ਨਾਲ ਵਸਦਾ ਜਹਾਨ ਵੇਖਿਆ, ਇਹਨਾਂ ਨਾਲ ਵਸਦਾ ਜਹਾਨ ਵੇਖਿਆ, ਇਹਨਾਂ ਵੱਲੋਂ ਛੂਹੈ ਅਸਮਾਨ ਵੇਖਿਆ, ਇਹਨਾਂ ਵੱਲੋਂ ਛੂਹੈ ਅਸਮਾਨ ਵੇਖਿਆ। ਇਹਨਾਂ ਨਾਲ ਵਧੇ ਸੰਸਾਰ ਵਿਹੜਿਆਂ ਦਾ, ਧੀਆਂ ਭੈਣਾਂ ਹੁੰਦੀਆਂ ਸ਼ਿੰਗਾਰ ਵਿਹੜਿਆਂ ਦਾ। ਭਾਗਾਂ ਵਾਲੇ ਘਰ ਇਹਨਾਂ ਤਾਈਂ ਲੋਚਦੇ, ਭਾਗਾਂ ਵਾਲੇ ਘਰ ਇਹਨਾਂ ਤਾਈਂ ਲੋਚਦੇ, ਤਾਂ ਹੀ ਅਸਮਾਨੀ ਜਿਹੇ ਚੰਗਾ ਸੋਚਦੇ, ਤਾਂ ਹੀ ਅਸਮਾਨੀ ਜਿਹੇ ਚੰਗਾ ਸੋਚਦੇ। ਵਸਦਾ ਕਿਸ਼ਨਗੜ੍ਹ ਧਾਰ ਵਿਹੜਿਆਂ ਦਾ, ਵੱਜਦਾ ਕਿਸ਼ਨਗੜ੍ਹ ਧਾਰ ਵਿਹੜਿਆਂ ਦਾ। ਧੀਆਂ ਭੈਣਾਂ ਹੁੰਦੀਆਂ ਸ਼ਿੰਗਾਰ ਵਿਹੜਿਆਂ ਦਾ, ਧੀਆਂ ਭੈਣਾਂ ਹੁੰਦੀਆਂ ਸ਼ਿੰਗਾਰ ਵਿਹੜਿਆਂ ਦਾ।